ਆਪਾਂ ਮੈਕਸ ਫਿਟਨੈਸ ਅੱਜ ਆਏ ਆ ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਰਿਵਾਰ ਨੂੰ ਮੁਬਾਰਕ ਦਿੰਦਾ, ਸ਼ੁਭਕਾਮਨਾਵਾਂ ਦਿੰਦਾ। ਇਹ ਵੈਂਚਰ ਸਾਡੇ ਬੱਚਿਆਂ ਵਾਸਤੇ ਬਹੁਤ ਕਾਮਯਾਬ ਹੋਵੇ ਔਰ ਸੁਖਰਹਿਣਾ ਹੋਵੇ। ਉਹ ਜਿਹੜੇ ਵੀ ਨੌਜਵਾਨ ਇੱਥੇ ਆਉਣ, ਉਹ ਵਧੀਆ ਤਰੀਕੇ ਨਾਲ ਵਰਕਆਊਟ ਕਰਕੇ, ਐਕਸਰਸਾਈਜ਼ ਕਰਕੇ ਬਾਹਰ ਜਾਣ ਔਰ ਉਹ ਇੱਕ ਇੰਸਪੀਰੇਸ਼ਨ ਦਾ ਸੋਰਸ ਬਣਨ ਬਾਕੀ ਨੌਜਵਾਨਾਂ ਵਾਸਤੇ। ਅੱਜ ਇਹ ਪ੍ਰੋਫੈਸ਼ਨ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਨੋ ਡਾਊਟ ਇਹ ਆਪਾਂ ਰੋਜ਼ੀ ਰੋਟੀ ਲਈ ਵੀ ਕਮਾਉਂਦੇ ਹਾਂ, ਕਿਉਂਕਿ ਇਹ 'ਤੇ ਵੱਡੀ ਇਨਵੈਸਟਮੈਂਟ ਹੁੰਦੀ ਆ, ਪਰ ਕਈ ਪ੍ਰੋਫੈਸ਼ਨ ਐਸੇ ਨੇ ਜਿਹੜੇ ਰੋਜ਼ੀ ਰੋਟੀ ਦੇ ਨਾਲ ਨਾਲ ਉਹਦਾ ਸਮਾਜਿਕ ਇੰਪੈਕਟ, ਸੋਸ਼ਲ ਇੰਪੈਕਟ ਹੁੰਦਾ। ਔਰ ਖਾਸ ਕਰ ਅੱਜ ਜਿਸ ਵਕਤ ਪੰਜਾਬ ਨਸ਼ਿਆਂ ਦੇ ਦੌਰ 'ਚੋਂ ਨਿਕਲ ਰਿਹਾ ਔਰ ਉਸ ਨਸ਼ਾ ਮੁਕਤੀ ਵਾਸਤੇ ਸਾਰਿਆਂ ਨਾਲੋਂ ਵਧੀਆ ਜਗ੍ਹਾ ਇਹੋ ਹੀ ਆ। ਜਦੋਂ ਨੌਜਵਾਨ ਇੱਥੇ ਆ ਜਾਊਗਾ, ਵਰਕਆਊਟ ਕਰੂਗਾ, ਤੇ ਉਹਦੀ ਸੋਚ ਹੀ ਬਦਲ ਜਾਊਗੀ। ਉਹ ਕਦੇ ਸੋਚੇਗਾ ਹੀ ਨਹੀਂ ਕਿ ਮੈਂ ਨਸ਼ਿਆਂ ਦਾ ਵੀ ਗੁਲਾਮ ਹੋਣਾ। So it's a very good profession ਔਰ ਬਹੁਤ ਚੰਗਾ ਲੱਗਾ ਇੱਥੇ ਆ ਕੇ ਗਗਨ ਜੀ, ਉਹ ਸਾਰਿਆਂ ਨੂੰ ਮਿਲ ਕੇ। ਸਾਰੇ ਪਰਿਵਾਰ ਨੂੰ ਮੁਬਾਰਕ ਆ ਔਰ ਖਾਸ ਕਰ ਜਿੰਨੀ ਨੌਜਵਾਨ ਪੀੜ੍ਹੀ ਆ, ਇਹ ਇੱਕ ਬਹੁਤ ਵਧੀਆ ਉਪਰਾਲਾ। ਔਰ ਖਾਸ ਕਰ ਅਸੀਂ ਤੇ ਪੰਜਾਬ ਤੇ ਖਿਡਾਰੀਆਂ ਦੀ, ਕ੍ਰਾਂਤੀਕਾਰੀਆਂ ਦੀ, ਭੰਗੜਿਆਂ ਦੀ, ਗਿੱਧਿਆਂ ਦੀ ਇਹ ਧਰਤੀ ਸੀ। ਹੌਲੀ ਹੌਲੀ ਅਸੀਂ ਸਾਰੇ ਹੀ ਸੁੱਕੜ ਕੇ ਰਹਿ ਗਏ ਤੇ ਆਹ ਜਿਸ ਤਰੀਕੇ ਦੀ ਹੁਣ ਫਿਜ਼ੀਕ ਆ ਜਾਂ ਜੋ ਡੀਲ ਡੋਲ ਆ, ਉਹ ਤੇ ਦੇ- ਦੇਖਣ ਨੂੰ ਮਿਲਦਾ ਹੀ ਨਹੀਂ ਹੁਣ। ਹਾਂਜੀ, ਸੋ ਇੱਕ ਵਾਰੀ ਫੇਰ ਦੁਬਾਰਾ ਪੰਜਾਬ ਨੂੰ ਉਸ ਗਰਮਈ ਇਤਿਹਾਸ 'ਚ ਲੈ ਕੇ ਜਾਣਾ, ਜਿੱਥੇ ਫੇਰ ਸਾਡਾ ਨੌਜਵਾਨ ਗੱਭਰੂ ਉਸੇ ਤਰੀਕੇ ਦੀ ਉਹਨਾਂ ਦੀ ਬਾਡੀਜ਼ ਹੋਣ, ਸਿਹਤ ਹੋਵੇ, ਡੋਲੇ ਹੋਣ ਔਰ ਖੇਡਾਂ ਦਾ ਉਹ ਪੂਰਾ ਤਿਆਰ ਹੋਵੇ। ਸੋ ਇਹ ਚੀਜ਼ਾਂ ਅਲੋਪ ਹੋ ਰਹੀਆਂ ਸੀ ਪੰਜਾਬ ਦੇ ਵਿੱਚੋਂ ਤੇ ਉਹਨੂੰ ਅੱਜ ਦੁਬਾਰਾ ਮੈਂ ਸਮਝਦਾ ਵੀ ਮੈਕਸ ਫਿਟਨੈਸ ਦਾ ਇੱਕ ਬਹੁਤ ਵੱਡਾ ਯੋਗਦਾਨ ਰਹੇਗਾ ਸਾਡੇ ਸਾਰੇ ਏਰੀਏ ਦੇ ਵਿੱਚ ਨੌਜਵਾਨਾਂ ਨੂੰ ਦੁਬਾਰਾ ਲਿਆਉਣ ਲਈ। ਔਰ ਖਾਸ ਕਰ ਜਿਹੜੀ ਸਾਡੀ ਗਵਰਨਮੈਂਟ ਹੈ, ਭਗਵੰਤ ਮਾਨ ਜੀ ਦੀ ਸਰਕਾਰ, ਉਹ ਖੇਡਾਂ ਨੂੰ, ਸਪੋਰਟਸ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਨੇ, ਬਲਾਕ ਤੋਂ ਲੈ ਕੇ ਸਟੇਟ ਲੈਵਲ ਤੱਕ। ਸੋ ਜਿੰਨੇ ਖਿਡਾਰੀ, ਜਿੰਨੇ ਸਪੋਰਟਸਮੈਨ ਵੱਧ ਆਉਣਗੇ, ਉਨੀਆਂ ਨੌਕਰੀਆਂ ਵਧੇਰੇ ਮਿਲਣਗੀਆਂ। ਤੁਸੀਂ ਦੇਖਿਆ ਵੀ ਗਿਆਰਾਂ ਖਿਡਾਰੀਆਂ ਨੂੰ ਪੀ ਸੀ ਐਸ ਦੀਆਂ ਔਰ ਪਬਲਿਕ ਸਰਵਿਸ ਕਮਿਸ਼ਨ ਦੀਆਂ ਸਰਵਿਸਿਜ਼ ਪੰਜਾਬ ਗੌਰਮੈਂਟ ਵੱਲੋਂ ਦਿੱਤੀਆਂ ਗਈਆਂ ਨੇ। ਜਿਹੜੇ ਬੱਚੇ ਬਾਹਰੋਂ ਖੇਡ ਕੇ ਆਏ ਨੇ, ਭਾਵੇਂ ਜਿੱਤ ਕੇ ਆਇਆ ਜਾਂ ਰਨਰ ਅਪ ਰਿਹਾ, ਉਹਨਾਂ ਨੂੰ ਕਰੋੜਾਂ ਰੁਪਇਆ ਆਨਰੇਰੀਅਮ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਸੋ ਇਹ ਬਹੁਤ ਵਧੀਆ ਪਲੈਟਫਾਰਮ ਹੈ ਸਾਡੇ ਸ਼ਹਿਰ ਦੇ ਵਿੱਚ ਔਰ ਮੈਨੂੰ ਖੁਸ਼ੀ ਆ ਸੁਨੀਲ ਜੀ, ਕੋਈ ਐਸੀ ਮਸ਼ੀਨ ਮੈਨੂੰ ਦੇਖਣ 'ਚ ਨਜ਼ਰ ਨਹੀਂ ਆਈ ਜਿਹੜੀ ਕੋਈ ਇੱਕ ਰਹਿ ਜਾਵੇ। ਸਾਰੀਆਂ ਐਕਸਰਸਾਈਜ਼ਸ ਇਹਨਾਂ ਸਾਰੀਆਂ ਮਸ਼ੀਨਾਂ 'ਤੇ ਬਖੂਬੀ ਦੇ ਨਾਲ ਹੋ ਸਕਦੀਆਂ ਨੇ। So wish you all the best. ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਹਦਾ ਆਸ਼ੀਰਵਾਦ, ਮਿਹਰ ਔਰ ਕਿਰਪਾ ਇੱਥੇ ਬਣੀ ਰਵੇ। ਨੌਜਵਾਨ ਇੱਥੇ ਆਉਣ, ਨਾਲ ਐਕਸਰਸਾਈਜ਼ ਕਰਨ, ਵਰਕਆਊਟ ਕਰਨ, ਨਾਲ ਮਿਊਜ਼ਿਕ ਸੁਣਨ ਅਤੇ ਇੱਕ ਨਵਾਂ ਮੈਸੇਜ ਜਿਹੜਾ ਉਹ ਮੈਕਸ ਫਿਟਨੈਸ ਤੋਂ ਜਾਵੇ, ਤਾਂ ਕਿ ਲੋਕ ਇੱਥੇ ਆ ਕੇ ਇਹਦਾ ਭਰਪੂਰ ਫਾਇਦਾ ਉਠਾਉਣ। ਧੰਨਵਾਦ।
ਦੇਖੋ, ਜਦੋਂ ਅਸੀਂ ਆਪਣੀ ਸੁਸਾਇਟੀ ਨੂੰ ਕੁਛ ਦਿੰਦੇ ਹਾਂ ਤੇ ਬੜਾ ਇੱਕ ਮਾਣ ਮਹਿਸੂਸ ਹੁੰਦਾ। ਮੈਂ ਆਪਣੇ ਤੀਹ ਸਾਲ ਦੇ ਜੀਐਸਟੀ ਜਾਂ ਸੇਲ ਟੈਕਸ ਦੇ ਕੈਰੀਅਰ ਵਿੱਚ ਘੱਟੋ ਘੱਟ ਸੌ ਸਟੂਡੈਂਟ ਐਸਾ ਬਣਾਇਆ ਜੀ, ਜਿਹੜਾ ਆਪਣੇ ਸ਼ਹਿਰ ਨੂੰ ਕੋਈ ਨਾ ਕਿਸੇ ਰੂਪ 'ਚ ਸਰਵਿਸ ਦੇ ਰਿਹਾ ਤੇ ਉਹ ਆਪਣੇ ਇੱਕ ਰੁਝਾਨ 'ਚ ਬੈਠੇ ਹੋਏ ਆ। ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਪਤਾ ਕਿ ਮੈਂ ਆਪਣਾ ਜੀਵਨ ਕਿੱਥੇ ਯੂਜ਼ ਕਰਨਾ, ਕਿੱਥੇ ਕਰਨਾ, ਕਿੱਥੇ ਸਰਵਿਸ ਦੇਣੀ ਹੈ, ਤੇ ਉਹਨਾਂ ਕੋਲ ਇੰਨਾ ਵਕਤ ਨਹੀਂ ਮਿਲ- ਮਿਲਦਾ ਕਿ ਉਹ ਕੁਛ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਦੇ ਵਿੱਚ ਜਾ ਸਕਣ। ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੇ ਇਹਨਾਂ ਦੇ ਮਾਪਿਓ ਹੈ, ਉਹਨਾਂ ਨੂੰ ਤਾਂ ਆਪਣੀ ਖੁਸ਼ੀ ਹੋਏਗੀ, ਜਿਹੜੇ ਹੋਰ ਰਿਸ਼ਤੇਦਾਰ ਉਹਨਾਂ ਨੂੰ ਵੀ ਖੁਸ਼ੀ ਹੋਏਗੀ, ਜਿਹੜੇ ਯਾਰ ਦੋਸਤ ਉਹਨਾਂ ਨੂੰ ਖੁਸ਼ੀ ਹੋਏਗੀ, ਪਰ ਜਿਹੜੇ ਗੁਰੂ ਦੇ ਚੇਲੇ ਆ ਨਾ ਜੀ, ਆ ਮੇਰੇ ਸੁਣੋ, ਜਦੋਂ ਅਸੀਂ ਆਪਣੇ ਹੱਥੋਂ ਦੇ ਬੂਟੇ ਦਰਖਤ ਬਣਦੇ ਵੇਖਦੇ ਆ ਤੇ ਜਿਹੜਾ ਆਪਣੇ ਹਿਰਦੇ ਵਿੱਚ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਨਾ, ਉਹ ਸ਼ਾਇਦ ਤੁਸੀਂ ਮਹਿਸੂਸ ਉਦੋਂ ਹੀ ਕਰ ਸਕਦੇ ਆ ਜਦੋਂ ਅਸੀਂ ਉਸ ਸਟੇਜ ਤੇ ਪੁੱਜਦੇ ਆ। ਮੇਰਾ ਇੱਕ ਮੈਸੇਜ ਹੈ, ਅਸੀਂ ਨਸ਼ੇ ਨੂੰ ਦੂਰ ਕਰਨ ਵਾਸਤੇ ਜਿੱਥੇ ਸਾਡੀ ਸਰਕਾਰ ਇੰਨੇ ਉਪਰਾਲੇ ਕਰ ਰਹੀ ਹੈ, ਇੰਨੇ ਯਤਨ ਕਰ ਰਹੀ ਹੈ, ਮੈਂ ਕਹਿਣਾ ਚਾਹਾਂਗਾ ਇੱਥੇ ਕਿ ਪੁਰਾਣੀਆਂ ਸਰਕਾਰਾਂ ਨੇ ਇਸ ਅਮਲ ਉੱਤੇ ਕੰਮ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਸ਼ਾਇਦ ਉਹਨਾਂ ਨੂੰ ਲੱਗਦਾ ਹੈਗਾ ਵੀ ਇਹ ਨਾਸੂਰ ਹੈ ਜਿਹੜਾ ਕਦੀ ਵੀ ਭਰ ਨਹੀਂ ਸਕਦਾ, ਪਰ ਇਹ ਸਰਕਾਰ ਨੇ ਜਿੱਥੇ ਯਤਨ ਕੀਤੇ ਆ, ਉੱਥੇ ਜਾ ਕੇ ਮੈਂ ਕਹਾਂਗਾ ਕਿ ਉੱਥੇ ਸਾਡੀ ਸੁਸਾਇਟੀ ਦਾ ਬੜਾ ਵੱਡਾ ਫਰਜ਼ ਬਣਦਾ ਜੀ। ਜਿਹੜਾ ਬੰਦਾ ਨਸ਼ਾ ਛੱਡ ਕੇ ਬਾਹਰ ਆ ਰਿਹਾ, ਉਹਦਾ ਸਾਥ ਦਿਓ, ਉਹਨੂੰ ਪੋਜ਼ਿਟਿਵ ਕਰੋ ਜੇ, ਕਿਉਂਕਿ ਉਹਨੂੰ ਅਸੀਂ ਆਪਣੀ ਸੁਸਾਇਟੀ 'ਚ ਤਦੇ ਰਲਾ ਪਾਵਾਂਗੇ ਜੇ ਕਿ ਸਾਨੂੰ ਲੱਗੇਗਾ ਵੀ ਉਹਨੂੰ ਵੀ ਲੱਗੇਗਾ ਵੀ ਸਾਡੇ ਮਗਰ ਜਿਹੜਾ ਸਮਾਜ ਹੈ ਪੂਰਾ, ਉਹਨੂੰ ਤੁਹਾਡੀ ਜ਼ਰੂਰਤ ਹੈ। ਅੱਜ ਜਿਹੜੀਆਂ ਸਾਡੀਆਂ ਚੈਨੀਆਂ ਚ ਖਵਾਉਂਦੀਆਂ ਸੀਗੀਆਂ, ਚੋਰੀਆਂ ਡਾਕੇ ਜਿਹੜੇ ਹੁੰਦੇ ਆ, ਇਹ ਉਹਨਾਂ ਦੇ ਕਸੂਰ ਨਾਲੋਂ ਜ਼ਿਆਦਾ ਸੁਸਾਇਟੀ ਦੇ ਦਾ ਕਸੂਰ ਹੈ। ਜਦੋਂ ਕੋਈ ਬੰਦਾ ਡਗਮਗਾਉਂਦਾ ਹੋਏ, ਉਹਦਾ ਸਾਥ ਦਿਓ। ਜਦੋਂ ਤੁਸੀਂ ਪਰਪੱਕ ਹੋਵੋ ਤੇ ਪਰਿਪੂਰਨ ਕਰੋ ਸੁਸਾਇਟੀ ਨੂੰ। ਮੇਰਾ ਆਪਣਾ ਇੱਕ ਸਮਾਜਿਕ ਤੌਰ ਤੇ ਮੇਰੀ ਇੱਕ ਸੋਚ ਰਹਿੰਦੀ ਹੈ ਜੀ ਕਿ ਜੇਕਰ ਅਸੀਂ ਕੁਝ ਸਮਾਜ ਨੂੰ ਦੇ ਪਾਵਾਂਗੇ ਤੇ ਸਮਾਜ ਸਾਨੂੰ ਬਹੁਤ ਕੁਝ ਦੇਗਾ ਜੀ। ਖੁਸ਼ ਰਹੋ ਯਾਰ।
ਤੇ ਸਾਰੇ ਭੈਣ ਭਰਾ ਜਿੰਨੇ ਵੀ ਆਏ ਆ, ਠੀਕ ਹੈ, ਸਾਰਿਆਂ ਵੱਲੋਂ ਮੈਨੂੰ ਆਸ਼ੀਰਵਾਦ, ਮੇਰੇ ਬੱਚੇ ਨੂੰ ਆਸ਼ੀਰਵਾਦ ਦਿਓ ਕਿ ਚੜ੍ਹਦੀ ਕਲਾ ਚ ਰਹੇ।
ਕਿੱਦਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਬੱਚੇ ਨੇ ਅੱਜ ਤੁਹਾਡੇ?
ਬਹੁਤ ਬਹੁਤ ਵਧੀਆ ਸਰ ਮਹਿਸੂਸ ਹੋ ਰਿਹਾ, ਬਹੁਤ ਵਧੀਆ। ਬੱਚੇ ਅੱਗੇ ਵਧਣ ਫੁੱਲਣ, ਜਵਾਨੀਆਂ ਮਾਣਨ ਆਪਣੇ, ਬਸ ਠੀਕ ਹੈ। ਠੀਕ, ਓਕੇ ਸਰ, thank you.
ਨਮਸਤੇ ਜੀ ਸਾਰਿਆਂ ਨੂੰ। ਠੀਕ ਹੈ, ਮੈਂ ਪ੍ਰਿਯੰਕਾ ਮੈਕਸ ਫਿਟਨੈਸ ਵੱਲੋਂ ਤੁਹਾਨੂੰ ਸਾਰਿਆਂ ਨੂੰ, ਅ, ਜੋ ਵੀ ਗਰਲਸ ਹੈਗੀਆਂ, ਮੇਰਾ ਉਹਨਾਂ ਨੂੰ ਮੈਸੇਜ ਹੈ, ਪਲੀਜ਼ ਜੁਆਇਨ ਅਸ। ਠੀਕ ਹੈ, ਆਓ ਆਪਣੀ ਹੈਲਥ, because girls ਨੂੰ ਅੱਜ ਦੇ ਟਾਈਮ ਤੇ ਆਪਣੀ ਹੈਲਥ ਨਾਲ ਜਿਹੜੀਆਂ ਨਾ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਹੈਗੀਆਂ, ਬਟ ਅਗਰ ਅਸੀਂ ਆਪਣੀ ਹੈਲਥ ਲਈ ਕੇਅਰ ਕਰਾਂਗੇ, ਆਪਣੇ ਆਪ ਦਾ ਧਿਆਨ ਦੇਵਾਂਗੇ, ਤਾਂ ਹੀ ਆਪਣੀ ਆਪਣੀ ਫੈਮਿਲੀ ਦਾ ਵੀ ਧਿਆਨ ਰੱਖ ਪਾਵਾਂਗੇ, ਰਾਈਟ? ਤਾਂ ਪਲੀਜ਼ ਜੁਆਇਨ ਕਰੋ, ਆਓ ਇੱਥੇ ਆ ਕੇ ਆਪਣਾ ਮਿਊਜ਼ਿਕ ਇੰਜੋਏ ਕਰੋ, ਆਪਣਾ ਜਿਮ ਇੰਜੋਏ ਕਰੋ, ਆਪਣੀ ਹੈਲਥ ਦਾ ਧਿਆਨ ਦਿਓ, ਆਪਣੀ ਫੈਮਿਲੀ ਦਾ ਧਿਆਨ ਦਿਓ। Thank you so much.
Good morning everyone. ਸਭ ਤੋਂ ਪਹਿਲਾਂ ਕੀ ਅਸੀਂ ਮੈਕਸ ਫਿਟਨੈਸ ਜਿਮ ਜਿਹੜੀ ਲਈ ਹੈ, ਉਹਦੇ ਲਈ ਤੁਹਾਡਾ ਬਹੁਤ ਬਹੁਤ thank you. ਠੀਕ ਹੈ ਜੀ, ਅ- ਸਾਨੂੰ ਬਹੁਤ ਅੱਛਾ ਲੱਗ ਰਿਹਾ। ਜਿਹੜੀ ਫੈਸਿਲਿਟੀ ਅਸੀਂ ਅੱਜ ਸਮਾਜ ਨੂੰ ਦੇਣ ਜਾ ਰਹੇ ਹਾਂ, ਉਹਦੇ ਨਾਲ ਨਵੀਂ ਜਨੀ ਜਨਰੇਸ਼ਨ ਹੈ, ਉਹਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ, because ਸਾਡੇ ਕੋਲ ਐਡਵਾਂਸ ਇਕਵਿਪਮੈਂਟਸ ਹੈ, ਵੈਲ ਟ੍ਰੇਨਡ ਸਟਾਫ ਹੈ, ਵੈਲ ਮੇਨਟੇਨਡ ਜਿਮ ਹੈ, ਜਿਹੜਾ ਕਿ ਬਹੁਤ ਘੱਟ ਥਾਵਾਂ ਤੇ ਮਿਲਦੀ ਹੈ, first of all. Second thing, environment ਬਹੁਤ ਜ਼ਿਆਦਾ ਤੁਹਾਨੂੰ ਸਹੀ ਮਿਲੇਗਾ ਇੱਥੇ। ਅਗਰ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, you can come to us, we will help you, we will guide you, we will do everything whatever you want. So go through, ਤੁਸੀਂ ਜਿਮ ਦਾ ਦੇਖ ਦੇਖ ਸਕਦੇ ਹੋ, ਸਾਡੇ ਕੋਲ ਬਹੁਤ ਹੀ ਇਕਵਿਪਮੈਂਟਸ ਹੈ। ਠੀਕ ਹੈ ਜੀ। ਫਸਟ ਆਫ ਆਲ, ਸਾਡੇ ਕੋਲ ਚੈਸਟ ਦੀ ਮਸ਼ੀਨਸ, ਬੈਕ ਦੀ ਮਸ਼ੀਨ, ਲੈਗਸ ਦੀ ਮਸ਼ੀਨ, ਸ਼ੋਲਡਰਸ ਦੀ ਮਸ਼ੀਨ ਬਹੁਤ ਐਡਵਾਂਸਡ ਹੈ। ਠੀਕ ਹੈ ਜੀ। ਸੈਕਿੰਡ ਥਿੰਗ, ਸਟਾਫ ਜਿਹੜਾ ਸਾਡਾ ਵੈਲ ਕੁਆਲੀਫਾਈਡ ਹੈ, ਵੈਲ ਇਕਵਿਪਡ ਹੈ। ਠੀਕ ਹੈ ਜੀ। ਥਰਡ, ਸਾਡਾ ਜਿਹੜਾ ਏਰੀਆ ਹੈ, ਈਜ਼ੀ ਟੂ ਕਮ ਹੈ, ਈਜ਼ੀ ਟੂ ਗੋ ਹੈ। ਇਹ ਅਗਰ ਤੁਸੀਂ ਆਪਣੇ ਲੈਫਟ ਹੈਂਡ ਸਾਈਡ ਤੋਂ ਆਓਗੇ, ਤੁਹਾਨੂੰ ਰਵਿਦਾਸ ਚੌਂਕ ਹੈ। ਰਵਿਦਾਸ ਚੌਂਕ ਤੋਂ ਤੁਸੀਂ ਲੈਫਟ ਹੈਂਡ ਸਾਈਡ ਤੋਂ ਅੱਗੇ ਆਓਗੇ, ਤੁਹਾਨੂੰ ਮੋਰ ਸਟੋਰ ਹੈ, ਗ੍ਰਾਮੀਣ ਬੈਂਕ ਹੈ, ਮੋਰ ਸਟੋਰ ਹੈ, ਉਹਦੇ ਸੈਕਿੰਡ ਫਲੋਰ ਤੇ ਸਾਡਾ ਮੈਕਸ ਫਿਟਨੈਸ ਜਿਮ ਹੈ ਜੇਲ ਰੋਡ ਤੇ। Please visit us. We will need best to best candidates who can uh, run this business throughout the world. Thanks a lot.
Ladies ਲਈ ਵੀ ਭਾਜੀ ਪ੍ਰਬੰਧ?
ਹਾਂਜੀ।
ਲੇਡੀਜ਼ ਵਾਸਤੇ, ਮਹਿਲਾਵਾਂ ਵਾਸਤੇ ਵੀ ਦੱਸ ਦਿਓ ਥੋੜ੍ਹਾ।
ਜੀ ਬਿਲਕੁਲ, ਸਾਡੇ ਕੋਲ ਫੀਮੇਲਸ ਕੈਂਡੀਡੇਟ ਜਿਹੜਾ ਮੈਕਸ ਸਾਡੇ ਕੋਲ ਜਿਹੜੀ ਹੈ ਕੁਆਂਟੀਟੀ ਹੈ, ਉਹ ਫੀਮੇਲ ਕੈਂਡੀਡੇਟਸ ਹੈ, ਜਿਹੜੇ ਕਿ ਆਪਣੇ ਰੋਜ਼ਮਰਰਾ ਦੇ ਟਾਈਮ ਨੂੰ ਵੀ ਕੱਢਦੀਆਂ, ਪਲੱਸ ਸਾਡੇ ਜਿਮ ਨੂੰ ਵੀ ਦਿੰਦੀਆਂ, because ਅਗਰ ਉਹ ਹੈਲਥੀ ਰਹਿਣਗੀਆਂ, ਸਾਡੇ ਸਾਡੀ ਫੈਮਿਲੀ ਅੱਛੀ ਰਹਿਣਗੀ, ਸਾਡੇ ਫੈਮਿਲੀ ਦੇ ਨਾਲ ਗੋ ਥਰੂ ਕਰਨਗੇ ਸਾਡੇ ਅੱਗੇ ਨੈਕਸਟ ਜਨਰੇਸ਼ਨ ਲਈ, because she is the one who gonna take care of everything. Alright, thanks a lot. Please visit us. Thanks a lot. Thank you.
ਪੰਜ ਵਿਚਾਰ ਹੈ, ਇਹ ਲਾਈਬ੍ਰੇਰੀ ਤੁਸੀਂ ਚੁਣੀ ਹੈ, ਕਿਉਂ ਚੁਣੀ, ਕੀ ਕਾਰਨ ਸੀ?
ਐਕਚੁਅਲੀ ਮੈਂ ਕਾਫੀ ਟਾਈਮ ਤੋਂ ਖੁਦ ਵੀ ਜਿਮ ਕਰ ਰਿਹਾ ਸੀ ਅਤੇ ਮੇਰਾ ਇੱਕ ਸ਼ੁਰੂ ਤੋਂ ਏਮ ਸੀ ਕਿ ਮੈਂ ਚਲੋ ਇੱਕ ਸਾਈਡ ਸਾਈਡ ਬਾਏ ਬਿਜ਼ਨਸ ਹੋਏ। ਸੋ ਇੱਕ ਥੋੜ੍ਹੀ ਜਿਹੀ ਇਨਵੈਸਟਮੈਂਟ ਕੀਤੀ ਆਪਣੀ ਸਾਈਡ ਬਾਏ ਬਿਜ਼ਨਸ ਦੀ। ਸੋ ਦਿਲ ਵੀ ਕਰਦਾ ਸੀ ਸ਼ੁਰੂ ਤੋਂ ਜਿਮ ਲਾਉਣ ਦਾ। ਉਹਦੇ ਚੱਕਰ 'ਚ ਆਪਾਂ ਇਹ ਇਨਵੈਸਟਮੈਂਟ ਕੀਤੀ ਆ, ਚਲੋ ਜਿੰਨੀ ਵੀ ਸਾਡੀ ਯੰਗ ਜਨਰੇਸ਼ਨ ਆ, ਉਹ ਸਾਡੇ ਨਾਲ ਜੁੜੇ ਵੱਧ ਤੋਂ ਵੱਧ, ਸੋ ਨਸ਼ਿਆਂ ਤੋਂ ਦੂਰ ਰਹੇ। ਅਤੇ ਸਾਡੇ ਨਾਲ ਬਹੁਤ ਹੀ ਵਧੀਆ ਵਧੀਆ ਬੰਦੇ ਜੁੜੇ ਨੇ, ਕਾਫੀ ਯੰਗ ਏਜ, ਕਾਫੀ ਇਹ ਸਾਡੇ ਸਾਹਮਣੇ ਤੋਂ ਹਾਰਨਾ ਤੁਹਾਡੀ ਇਹਨਾਂ ਦੀ ਆਰ ਕੇ ਵਰਮਾ ਜੀ ਸਾਡੇ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਨੇ। ਸੋ ਇਹਨਾਂ ਦੀ ਏਜ ਕਮ ਸੇ ਕਮ ਪਚਵੰਜਾ ਹੋ ਗਈ। ਹਾਂਜੀ, ਇਹ ਦੇਖ ਲਓ ਅੱਜ ਵੀ ਕਿੰਨੇ ਯੰਗ ਨੇ ਤੇ ਸਾਡੇ ਨਾਲ ਇਹੋ ਜਿਹੇ ਕਲਾਇੰਟ ਕਾਫੀ ਜ਼ਿਆਦਾ ਨੇ ਜੁੜੇ ਨੇ। ਸੋ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਕਿ ਜੋ ਇੰਨਾ ਸਹਿਯੋਗ ਦੇ ਰਹੇ ਨੇ ਸਾਰੇ ਮੈਨੂੰ। ਤੇ ਸਪੈਸ਼ਲੀ ਤੌਰ 'ਤੇ ਅੱਜ ਰਮਨ ਬਹਿਲ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜੋ ਸਾਡੇ ਜਿਮ 'ਚ ਵਧਾ ਰਹੇ ਨੇ ਤੇ ਉਹਨਾਂ ਨੇ ਸਾਡੇ ਪ੍ਰੀ ਓਪਨਿੰਗ ਕਰਵਾਈ ਆ। ਸੋ ਬਹੁਤ ਹੀ ਦਿਲੋਂ ਧੰਨਵਾਦ ਸਾਰਿਆਂ ਦਾ।
ਜਿਹੜੇ ਨੌਜਵਾਨ ਭਟਕੇ ਦੇ ਭਾਜੀ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਮੈਂ ਕਹਿੰਦਾ ਜਿਹੜੇ ਸਾਰੇ ਨੌਜਵਾਨ ਭਟਕੇ ਨੇ, ਨਸ਼ਿਆਂ ਵੱਲ ਜਾ ਰਹੇ ਨੇ, ਉਹ ਸਾਰੇ ਇਹ ਸਾਰਾ ਕੁਝ ਛੱਡ ਕੇ ਆਪਣੀ ਜਿਮ ਜੁਆਇਨ ਕਰੋ, ਆਪਣੀ ਬੋਡੀ ਬੂਡੀ ਬਣਾਓ, ਆਪਣੇ ਘਰਦਿਆਂ ਦਾ ਦੇਖੋ ਸਾਰਾ ਕੁਛ, ਆਪਣਾ ਫਿਊਚਰ ਦੇਖੋ। ਇਹ ਚੀਜ਼ 'ਚ ਕੁਛ ਨਹੀਂ ਰੱਖਿਆ ਹੈਗਾ। ਸੋ ਸਾਰੇ ਆਓ, ਜਿਮ ਜਾਓ, ਲਾਓ ਆਪਣਾ ਸਾਰਾ ਸਰੀਰ ਦੇਖੋ, ਆਪਣੀ ਹੈਲਥ ਦੇਖੋ। ਦਿਲੋਂ ਧੰਨਵਾਦ।
ਇਹ ਮਹਿਲਾਵਾਂ ਲਈ ਵੀ ਕੋਈ ਪ੍ਰਬੰਧ ਆਪਣਾ ਵਿਸ਼ੇਸ਼ ਹੈ ਭਾਜੀ?
ਮਹਿਲਾਵਾਂ ਲਈ ਸਾਰਾ ਪ੍ਰਬੰਧ ਹੈ। ਸਾਡੇ ਇੱਥੇ ਘੱਟ ਤੋਂ ਘੱਟ ਪੰਜਾਹ ਤੋਂ ਸੱਠ ਮਹਿਲਾਵਾਂ ਨੇ ਜੋ ਜਿਮ ਕਰਦੀਆਂ ਸਵੇਰੇ ਸ਼ਾਮ। ਹਰ ਇੱਕ ਗਰੁੱਪ ਬਣਿਆ ਹੋਇਆ ਵਾ। ਲੇਡੀਜ਼ ਵਾਸਤੇ ਬਹੁਤ ਹੀ ਵਧੀਆ ਫੈਸਿਲਿਟੀ ਹੈ ਇੱਥੇ, ਬਹੁਤ ਹੀ ਵਧੀਆ ਨੇਚਰ ਆ, ਲਾਉਂਦੇ ਆ ਮਿਊਜ਼ਿਕ ਵਗੈਰਾ, ਹੈਲਥ ਵਗੈਰਾ ਸਾਰਾ ਕੁਛ। ਉਹਨਾਂ ਦੀ ਡਾਈਟ ਪਲਾਨ ਦਿੱਤੇ ਜਾਂਦੇ, ਉਹਨਾਂ ਨੂੰ ਪ੍ਰੋਪਰ ਜਿਮ ਦਿੱਤੀ ਜਾਂਦੀ, ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਆ। ਹਰ ਇੱਕ ਲੇਡੀ ਦੀ ਅਲੱਗ ਤੋਂ ਇੱਕ ਟ੍ਰੇਨਿੰਗ ਆ, ਟ੍ਰੇਨਿੰਗ ਪ੍ਰੋਵਾਈਡ ਕੀਤੀ ਜਾਂਦੀ ਆ। ਸੋ ਸਾਡੇ ਵੈਲ ਐਜੂਕੇਟਡ ਟ੍ਰੇਨਰ ਨੇ ਸਾਡੇ ਨਾਲ। ਸੋ ਬਹੁਤ ਹੀ ਵਧੀਆ ਸਹਿਯੋਗ ਆ ਮੈਨੂੰ ਇਹਨਾਂ ਦਾ ਤੇ ਬਹੁਤ ਹੀ ਵਧੀਆ ਜਿਮ ਚੱਲ ਰਹੀ ਸਾਡੀ। ਦਿਲੋਂ ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਭਾਜੀ, ਐਡਰੈਸ?
ਸਾਡਾ address Max Fitness Unisex, Tung Tower, Jail Road, so opposite S D M ਦੀ ਕੋਠੀ ਹੈ, ਮਤਲਬ ਓਪੋਜ਼ਿਟ ਕਚਹਿਰੀ ਹੈ। Then right side ਆ ਨੀਅਰ ਪੈਟਰੋਲ ਪੰਪ ਸੀਤਾਰਾਮ ਤੇ ਲੈਫਟ ਸਾਈਡ ਰਵੀ ਦਾ ਚੌਂਕ। ਸੋ ਆਉਣ 'ਚ ਕੋਈ ਪ੍ਰੋਬਲਮ ਨਹੀਂ ਹੋਏਗੀ। ਸਾਡੇ ਬੈਨਰ ਲੱਗੇ ਹੋਏ ਨੇ ਬਾਹਰ ਤੁੰਗ ਟਾਵਰ, ਕਿਸੇ ਨੂੰ ਪੁੱਛੋ, ਲੋਕੇਸ਼ਨ ਪਈ ਹੋਈ ਹੈ, ਮੈਂਸ਼ਨ ਹੋਇਆ ਵਾ ਗੂਗਲ ਮੈਪ 'ਤੇ ਸਾਰਾ ਕੁਝ। ਸੋ ਦਿਲੋਂ ਧੰਨਵਾਦ ਆ, ਵੱਧ ਤੋਂ ਵੱਧ ਆਓ। Thank you.
ਇਸ ਤਰ੍ਹਾਂ ਤੁਸੀਂ ਇੱਥੇ ਆਏ ਹੋ ਹੈਲਥ ਕਲੱਬ 'ਚ, ਕਿੱਦਾਂ ਦਾ ਲੱਗਾ, ਕਿੱਦਾਂ ਦਾ ਮਹਿਸੂਸ ਹੋਇਆ ਇੱਥੇ ਆ ਕੇ?
ਇੱਥੇ ਆ ਕੇ ਬਹੁਤ ਵਧੀਆ ਲੱਗਾ ਸਾਨੂੰ। ਪਹਿਲਾਂ ਤੋਂ ਕਾਫੀ ਜ਼ਿਆਦਾ ਡਿਵੈਲਪਮੈਂਟ ਹੈਗੀ ਇੱਥੇ, ਸਾਰੀ ਨਵੀਆਂ ਮਸ਼ੀਨਾਂ ਆਈਆਂ ਨੇ। ਜੋ ਸਾਨੂੰ ਪਹਿਲਾਂ ਪ੍ਰੋਬਲਮਸ ਆ ਰਹੀਆਂ ਸੀਗੀਆਂ ਇੱਥੇ, ਪਰ ਹੁਣ ਇੱਥੇ ਆ ਕੇ ਸਾਨੂੰ ਸਾਰਾ ਕੁਛ ਚੇਂਜ ਹੈ, ਬਿਲਕੁਲ ਟੋਟਲੀ ਚੇਂਜ ਹੋ ਗਿਆ ਆ। ਔਰ ਜੋ ਇਹਨਾਂ ਦੇ ਓਨਰ ਨੇ ਮੈਕਸ ਫਿਟਨੈਸ ਦੇ, ਬਹੁਤ ਹੀ ਵਧੀਆ ਸੁਭਾਅ ਦੇ ਨੇ। ਔਰ ਜੋ ਵੀ ਇੱਥੇ ਹਰ ਇੱਕ ਚੀਜ਼ ਦੀ ਫੈਸਿਲਿਟੀਜ਼ ਹੈਗੀ, ਪਾਣੀ ਦੀ ਫੈਸਿਲਿਟੀਜ਼ ਬਹੁਤ ਵਧੀਆ, ਬਾਥਰੂਮ ਸਾਫ਼ ਨੇ ਔਰ ਮਸ਼ੀਨਾਂ ਬਹੁਤ ਜ਼ਿਆਦਾ ਮਸ਼ੀਨਾਂ ਨੇ ਔਰ ਬਹੁਤ ਵਧੀਆ ਸਾਰਾ ਕੁਛ ਇੱਥੇ। ਸਾਨੂੰ ਬਹੁਤ ਵਧੀਆ ਲੱਗਾ ਆ ਕੇ।
ਸੰਤੁਸ਼ਟ ਹੋ, ਖੁਸ਼ ਹੋ ਤੁਸੀਂ ਮੈਡਮ?
ਬਹੁਤ ਜ਼ਿਆਦਾ ਖੁਸ਼ ਹਾਂ।
ਇੱਥੇ ਆਣ ਕੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਆ। ਸਾਡੀ ਜਿੰਮ ਦੇ ਵਿੱਚ ਬਹੁਤ ਹੀ ਅੱਛੀ ਫੈਸਿਲਿਟੀਜ਼ ਹੈਗੀਆਂ, ਸਪੈਸ਼ਲੀ ਫੀਮੇਲਸ ਨੂੰ ਲੈ ਕੇ ਅਲੱਗ ਅਲੱਗ ਫੈਸਿਲਿਟੀਜ਼ ਹੈਗੀਆਂ ਆ। ਪ੍ਰੋਪਰ ਇੱਥੇ ਟ੍ਰੇਨਰ ਹੈ ਜੋ ਕਿ ਫੀਮੇਲਸ ਨੂੰ ਪ੍ਰੋਪਰਲੀ ਗਾਈਡ ਕਰਦੇ ਹੈਗੇ ਆ ਔਰ ਸਪੈਸ਼ਲੀ ਲੇਡੀਜ਼ ਲਈ ਕਾਰਡੀਓ ਐਰੋਬਿਕਸ ਕਰਵਾਏ ਜਾਂਦੇ ਆ।
ਇਹ ਜਿਹੜੀ ਮਸ਼ੀਨਰੀ ਲੈ ਕੇ ਆਏ ਨਵੀਂ ਜੀ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਮੈਂ ਇਹ ਕਹੂੰਗੀ, ਸਾਡੇ ਲਈ ਇਹ ਬਹੁਤ ਹੀ ਵਧੀਆ ਹੈ ਕਿ ਸਾਨੂੰ ਨਵੀਂ ਮਸ਼ੀਨਸ ਮਿਲੀਆਂ ਆਪਣੀ ਐਕਸਰਸਾਈਜ਼ ਕਰਨ ਲਈ ਔਰ ਬਹੁਤ ਹੀ ਜ਼ਿਆਦਾ ਚੇਂਜਿਸ ਆਏ ਆ ਸਾਡੀ ਜਿੰਮ ਨੂੰ ਲੈ ਕੇ ਜੋ ਕਿ
ਮਹਿਲਾਵਾਂ ਲਈ ਕਹਿ ਰਹੇ ਵੀ ਬਹੁਤ ਵਧੀਆ ਸੇਫਟੀ ਦੇ ਪ੍ਰਬੰਧ ਇੱਥੇ ਜੀ।
ਹਾਂਜੀ, ਸੇਫਟੀ ਦੇ ਵੀ ਬਹੁਤ ਸਾਰੇ ਅੱਛੇ ਗੁੱਡ ਪ੍ਰਬੰਧ ਹੈਗੇ ਆ ਇੱਥੇ। ਇੱਥੇ ਆਪਾਂ ਆਪਣੀ ਪ੍ਰੋਪੀ ਪ੍ਰੋਪਰਲੀ ਸੇਫਟੀ ਦੇ ਨਾਲ ਆਪਣਾ ਵਰਕਆਊਟ ਕਰ ਸਕਦੇ ਹਾਂ।
हेलो एवरीवन, मेरा यहाँ का जो भी एक्सपीरियंस है, बहुत अच्छा रहा है, because यहाँ पे जो भी मशीन्स है, बहुत अच्छी हैं, इन्वायरमेंट बहुत अच्छा है, यहाँ पे म्यूज़िक सिस्टम बहुत अच्छा है। मोर ओवर जो स्टाफ है यहाँ का, they are very qualified, they are very friendly and moreover The staff over here, they have one quality: if you have any issue, they come, you can uh, come to them and they they will solve at the same time. तो जैसे ही आपको कोई प्रॉब्लम आती है, कोई भी आपको इशू है, फॉर the females also, आपको किसी भी तरीके का इशू है, आप आके मशीन्स के बारे में या अदरवाइज़ कोई भी इशू है, तो आप आके स्टाफ को एक बार बोलो, आपको then and there solution यहाँ पे मिलेगा, जो कि मेरे को यहाँ पे बहुत अच्छा लगा। प्लस मेरी फीमेल्स के लिए एक अगेन मैसेज है कि अपनी हेल्थ की तरफ आप ध्यान दो, because a female run the whole family. So uh, if we are healthy, then only we can run a healthy family. So come and join the Max Fitness Center, and uh, kudos to every girl, to every woman in the world.
Hello everyone, Max fitness की तरफ से अलका। सो मेरे को थ्री मंथ हो गए यहाँ पे ज्वाइन करे हुए। तो यहाँ के जो इक्विपमेंट्स है वो वेल मेंटेन है और यहाँ की जो सर्विस है वो भी बहुत अच्छी है। जो यहाँ के ट्रेनर्स है वो बहुत अच्छे से गाइड करते हैं कि आपको कैसी डाइट लेनी है। सो, मैंने थ्री मंथ पहले ही ज्वाइन करा है, तो मेरा वेट था सिक्सटी, तो अभी मैंने अपना वेट जो है वो लूज़ करा है। तो अभी जो मेरा रिसेंटली वेट है वो फिफ्टी फोर है। तो यहाँ आके मुझे बहुत अच्छा लगा है, सारी चीज़ें बहुत अच्छी हैं। तो आप भी विज़िट करें जितना हो सके, यहाँ पे आप आएँ, यहाँ के जो ओनर्स हैं उनसे मिलें। तो thank you so much.